ਮਿਊਂਸੀਪਲ ਮੁਲਾਜ਼ਮ ਐਕਸ਼ਨ ਕਮੇਟੀ ਵੱਲੋਂ ਪੰਜਾਬ ਭਰ ਵਿੱਚ ਹੜਤਾਲ ਦੀ ਚਿਤਾਵਨੀ।
ਹਾਂਜੀ ਸਰ, ਅੱਜ ਕਿੱਥੇ ਆਏ ਆ ਆਪਾਂ ਤੇ ਕੀ ਸੀਗਾ ਅੱਜ ਦਾ ਤੁਹਾਡਾ ਪ੍ਰੋਗਰਾਮ?
ਮੈਂ ਕੁਲਵੰਤ ਸਿੰਘ ਸੈਣੀ, ਜਨਰਲ ਸਕੱਤਰ, ਪੰਜਾਬ ਨਗਰ ਪਾਲਿਕਾ ਕਰਮਚਾਰੀ ਸੰਗਠਨ ਰਜਿਸਟਰਡ।
ਉੱਚੀ ਬੋਲੋ।
ਉਹਨਾਂ ਦੇ ਬਿਹਾਫ ਦੇ ਉੱਤੇ ਅਸੀਂ ਸਰਕਾਰ ਨੂੰ ਸਾਰੇ ਮੰਗਾਂ ਦੇ ਨੋਟਿਸ ਦੇ ਚੁੱਕੇ ਸੀ। ਕੋਈ ਸਾਡੇ ਸਫਾਈ ਸੇਵਕ, ਸੀਵਰ ਮੈਨ ਪੱਕੇ ਹੋ ਗਏ ਇਨ ਸੋਰਸ, ਬਾਕੀ ਸਾਡੇ ਦਫ਼ਤਰਾਂ 'ਚ ਟਿਊਬਵੈੱਲ ਆਪਰੇਟਰ, ਡਰਾਈਵਰ, ਮਾਲੀ, ਚੌਕੀਦਾਰ ਜਾਂ ਕਲਰਕ, ਡਾਟਾ ਐਂਟਰੀ ਆਪਰੇਟਰ ਸਾਰੇ ਰਹਿੰਦੇ ਆ ਜੀ। ਸੋ ਅਸੀਂ ਉਹਨਾਂ ਨੂੰ ਪੱਕੇ ਕਰਾਉਣ ਲਈ ਨੋਟਿਸ ਦੇ ਚੁੱਕੇ ਸੀ, ਸਾਨੂੰ ਇਲੈਕਸ਼ਨ ਆ ਗਿਆ। ਇਲੈਕਸ਼ਨ ਆਉਣ ਕਰਕੇ ਅਸੀਂ ਪੋਸਟਪੋਨ ਕਰ ਦਿੱਤਾ। ਅਸੀਂ ਸਾਰੀ ਕਾਰਵਾਈ ਆ ਸਰਕਾਰ ਨਾਲ ਪੂਰੀ ਕਰ ਚੁੱਕੇ ਆ। ਸਰਕਾਰ ਨੂੰ ਹਰਾ ਕੇ ਵੀ ਦੱਸ ਦਿੱਤਾ, ਕਿਉਂਕਿ ਮੁਲਾਜ਼ਮਾਂ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਨੂੰ ਅਸੀਂ ਜਿੱਤਣ ਨਹੀਂ ਦੇਵਾਂਗੇ। ਸੋ ਸਰਕਾਰ 13 ਚੋਂ ਸਿਰਫ 3 ਸੀਟਾਂ ਲੈ ਗਈ। ਸੋ ਸਰਕਾਰ ਨੂੰ ਅਕਲ ਚਾਹੀਦੀ ਆ। ਸੋ ਇਹਦੇ ਲਈ ਆਪਾਂ ਅੱਜ ਸਾਡਾ ਟੂਰ ਆ। ਕੱਲ੍ਹ ਸਾਡਾ ਸੀ ਟੂਰ, ਆਪਾਂ ਸੁਲਤਾਨਪੁਰ ਲੋਧੀ ਵਾਲੇ ਪਾਸੇ ਗਏ ਸੀ। ਅੱਜ ਸਾਡਾ ਟੂਰ ਬਲਾਚੌਰ ਤੋਂ ਚੱਲ ਕੇ ਗੜ੍ਹਸ਼ੰਕਰ, ਮਾਲਪੁਰ, Hoshiarpur, ਹਰਿਆਣਾ, ਗੜ੍ਹ, ਦਸੂਹਾ, ਮੁਕੇਰੀਆਂ, ਟਾਂਡਾ, ਤਲਵਾੜਾ, ਅਲਾਵਲਪੁਰ, ਭੋਗਪੁਰ, ਸ਼ਾਮ 84 ਤੇ ਆਦਮਪੁਰ ਹੋ ਕੇ ਆਪਾਂ ਮੁੜ ਕੇ ਸ਼ਾਮ ਤੱਕ ਰਹਿਣਾ। ਸੋ ਇਹਦੇ ਵਿੱਚ ਅਸੀਂ ਇਹੀ ਆ ਇੱਕ ਨੋਟਿਸ ਦੇ ਰਹੇ ਹਾਂ ਕਿ ਅਸੀਂ ਹੜਤਾਲ ਕਰ ਲਈ ਆ, ਤੁਸੀਂ ਸਾਰੇ ਹੜਤਾਲ 'ਤੇ ਬੈਠੇ ਹੋ। ਸੋ ਵੀ ਸਰਕਾਰ ਸਾਨੂੰ ਕੱਲ੍ਹ ਨੂੰ ਨਾ ਕਵੇ, ਸਾਨੂੰ ਮੀਟਿੰਗ ਲਈ ਬੁਲਾ ਲਵੇ, ਸਾਡੇ ਲਈ ਕੋਈ ਫੈਸਲਾ ਕਰ ਲਵੇ ਤਾਂ ਹੀ, ਨਹੀਂ ਤਾਂ ਅਸੀਂ ਹੜਤਾਲ 'ਤੇ ਬਹਿਣ ਨੂੰ ਤਿਆਰ ਹਾਂ ਜੀ।
ਅੱਜ ਇੱਥੇ ਤੁਸੀਂ ਮੰਗ ਪੱਤਰ ਦੇਣ ਆਏ ਸੀ ਜਾਂ ਇਹਨਾਂ ਨੂੰ ਕਾਰਪੋਰੇਸ਼ਨ 'ਚ ਸੁਨੇਹਾ ਲਾਉਣ ਆਏ ਸੀਗੇ?
ਮੈਂ ਸਿਰਫ ਇਸ ਸਾਰੇ ਕਮੇਟੀ ਸੁਨੇਹਾ ਲਾ ਰਿਹਾ। ਆਪਾਂ ਸਾਰਾ ਕੁਝ ਦਿੱਤਾ ਆ ਸਾਰਿਆਂ ਨੂੰ, ਸਰਕਾਰ ਨੂੰ ਵੀ ਦਿੱਤਾ ਸਾਰਾ ਕੁਝ। ਸੋ ਇਸ
ਮੰਗ ਪੱਤਰ ਜਾਂ ਇਹ ਮਸਲਾ ਤੁਸੀਂ ਪਹਿਲਾਂ ਹੀ ਸਰਕਾਰ ਤੇ ਲਿਖਤੀ ਰੂਪ 'ਚ ਦੱਸਤਾ ਹੋਇਆ?
ਸਭ ਕੁਝ ਪੂਰਾ ਕਰ ਚੁੱਕੇ, ਸਾਰਾ ਕੁਝ ਕਰ ਚੁੱਕੇ ਆ। ਲਿਖਤੀ ਸਾਡੇ ਸਾਰੇ ਕਾਗਜ਼ ਪੂਰੇ ਆ ਜੀ।
ਜੀ, ਇਹ ਕਿਹੜੀ ਸੰਸਥਾ ਵੱਲੋਂ ਸੀਗਾ ਜੀ ਅੱਜ?
ਇਹ ਪੰਜਾਬ ਨਗਰ ਪਾਲਿਕਾ ਕਰਮਚਾਰੀ ਸੰਗਠਨ, ਸਾਡੀ ਪੰਜਾਬ ਦੀ ਐਕਸ਼ਨ ਕਮੇਟੀ ਆ, ਸਾਰੇ ਇੱਕੋ ਹੀ ਥਾਂ ਅਸੀਂ ਕੰਮ ਕਰਦੇ ਆ, ਉਹਦੇ ਵੱਲੋਂ ਹੈ ਜੀ ਇਹ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਵਾਉਣ ਦੇ ਲਈ।
ਆਊਟ ਸੋਰਸ ਤੇ ਜਿੰਨੇ ਮੁਲਾਜ਼ਮਾਂ ਨੂੰ ਇਨ ਸੋਰਸ ਕਰਾਉਣ ਲਈ, ਉਹ ਕਿਸੇ ਵੀ ਕੈਟਾਗਰੀ ਦਾ ਹੋਵੇ।
ਹਾਂਜੀ ਭਾਜੀ, ਕੀ ਨਾਮ ਆ ਤੇ ਅੱਜ ਕੀ ਸੀਗਾ ਪ੍ਰੋਗਰਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੀਰ ਕੁਮਾਰ ਹੈ। ਟਿਊਬਵੈੱਲ ਆਪਰੇਟਰ ਦੇ ਤੌਰ 'ਤੇ ਮੈਂ ਡਿਊਟੀ ਕਰਦਾ। ਪਿਛਲੇ ਕਾਫੀ ਲੰਮੇ ਸਮੇਂ ਤੋਂ ਅਸੀਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ ਔਰ ਗੌਰਮੈਂਟ ਨੂੰ, ਸਰਕਾਰਾਂ ਨੂੰ
ਬੜੇ ਘੁੰਮ ਹੂੰ
ਬੇਨਤੀਆਂ ਕਰ ਰਹੇ ਹਾਂ ਹਰ ਇੱਕ ਤਰੀਕੇ ਦੇ ਨਾਲ, ਪਰ ਸਰਕਾਰਾਂ ਦਾ ਬਿਲਕੁਲ ਧਿਆਨ ਨਹੀਂ, ਚਾਹੇ ਸਾਡੇ ਟਿਊਬਵੈੱਲ ਆਪਰੇਟਰ ਹੈ ਜਾਂ ਹੋਰ ਵੀ ਸਾਡੀਆਂ ਜਿੰਨੀਆਂ ਵੀ ਕੈਟਾਗਰੀਆਂ, ਬ੍ਰਾਂਚਸ ਹੈਗੀਆਂ, ਕਿਉਂਕਿ ਅਸੀਂ ਤਨਦੇਹੀ ਦੇ ਨਾਲ ਪੂਰਾ ਆਪਣਾ ਕੰਮ ਕਰਦੇ ਹਾਂ, ਪੂਰੇ ਸ਼ਹਿਰ ਨੂੰ ਪਾਣੀ ਦਿੰਦੇ ਹਾਂ। ਔਰ ਅੱਜ ਇੰਨੀ ਗਰਮੀ ਆ, ਗਰਮੀ ਦੇ ਵਿੱਚ ਵੀ ਆਪ ਜੀ ਨੂੰ ਪਤਾ ਵੀ ਮਾਹੌਲ ਬਹੁਤ ਮੁਸ਼ਕਲ ਹੈ, ਪਰ ਫਿਰ ਵੀ ਅਸੀਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ। ਸੋ ਜੋ ਸਾਡੀ ਨਗਰ ਪਾਲਿਕਾ ਸੰਗਠਨ ਦਾ ਜੋ ਵੀ ਫੈਸਲਾ ਹੈਗਾ ਆ, ਅਸੀਂ ਉਹਦੇ ਨਾਲ ਸਹਿਮਤ ਹੈ। ਜਿੱਦਾਂ ਵੀ ਇਹਨਾਂ ਦਾ ਸਿਸਟਮ ਬਣੇਗਾ, ਪ੍ਰੋਗਰਾਮ ਬਣੇਗਾ, ਅਸੀਂ ਪੂਰੀ ਸਹਿਮਤੀ ਦੇਵਾਂਗੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੱਚੇ ਮੁਲਾਜ਼ਮ
ਸਰਕਾਰ ਤੋਂ ਸਾਡੀ ਇਹੀ ਮੰਗ ਹੈ ਵੀ ਜੋ ਫੈਸਲਾ ਹੋਇਆ ਸੀ, ਜਦੋਂ ਅਸੀਂ 21 ਦੇ ਵਿੱਚ ਸਟ੍ਰਾਈਕ ਹੋਈ ਸੀ ਪੂਰੇ ਪੰਜਾਬ 'ਚ, ਉਦੋਂ ਫੈਸਲਾ ਹੋਇਆ ਸੀ ਸਰਕਾਰ ਦਾ ਕਿ ਸਫਾਈ ਸੇਵਕ ਤੇ ਸੀਵਰਮੈਨ ਪਹਿਲਾਂ ਅਸੀਂ ਪੱਕੇ ਕਰਾਂਗੇ, ਉਸ ਤੋਂ ਬਾਅਦ ਬਾਕੀ ਬ੍ਰਾਂਚਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਆਪਾਂ ਇਨਸੋਰਸ ਕਰਾਂਗੇ। ਸਫਾਈ ਸੇਵਕ, ਸੀਵਰਮੈਨ ਤਾਂ ਚਲੋ ਇਨਸੋਰਸ ਹੋ ਗਿਆ, ਉਸ ਤੋਂ ਬਾਅਦ ਸਰਕਾਰ ਨੇ ਕੋਈ ਵੀ ਆਪਣੀ ਜੋ ਵਾਅਦਾ ਆ ਉਹ ਪੂਰਾ ਨਹੀਂ ਕੀਤਾ। ਸਾਡੀ ਇਹੀ ਮੰਗ ਆ ਸਰਕਾਰ ਤੋਂ ਕਿ ਜੋ ਸਾਡੀਆਂ ਰਹਿੰਦੀਆਂ ਸ਼ਰਤਾਂ ਉਹ ਵੀ ਪੂਰੀਆਂ ਕੀਤੀਆਂ ਜਾਣ, ਕਿਉਂਕਿ ਸਰਕਾਰ ਮੰਨੀ ਹੋਈ ਹੈ ਸ਼ਰਤਾਂ ਨੂੰ। ਸਰਕਾਰ ਨੇ ਇਹ ਮੰਨਿਆ ਸੀਗਾ ਕਿ ਅਸੀਂ ਬਾਕੀ ਵੀ ਬ੍ਰਾਂਚਾਂ ਦੇ ਜਿੰਨੇ ਵੀ ਹੈਗੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਾਂਗੇ, ਇਨਸੋਰਸ ਕਰਾਂਗੇ। ਸਰਕਾਰ ਨੂੰ ਇਹੀ ਅਪੀਲ ਹੈ ਕਿ ਰਹਿੰਦੀਆਂ ਜਿਹੜੀਆਂ ਸ਼ਰਤਾਂ ਉਹ ਵੀ ਪੂਰੀਆਂ ਕੀਤੀਆਂ ਜਾਣ।
ਕੱਚੇ ਮੁਲਾਜ਼ਮਾਂ ਨੂੰ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਪੱਕਾ ਕਰੇ?
ਆਊਟਸੋਰਸ ਜਿਹੜੇ ਮੁਲਾਜ਼ਮ ਹੈਗੇ ਉਹਨਾਂ ਨੂੰ ਇਨਸੋਰਸ ਕੀਤਾ ਜਾਵੇ। ਧੰਨਵਾਦ ਜੀ।